ਭੈਣ ਜੀ, ਦਰਵਾਜ਼ਾ ਖੋਲ੍ਹਣਾ। ਦਰਵਾਜ਼ਾ ਖੁੱਲ੍ਹਦਾ ਹੈ ਤੇ ਸਾਹਮਣਿਓਂ ਔਰਤ ਪੁੱਛਦੀ ਹੈ, ਤੁਸੀਂ ਕੌਣ, ਤੁਹਾਨੂੰ ਪਛਾਣਿਆ ਨਹੀਂ, ਕੋਈ ਪ੍ਰੋਡਕਟ ਵੇਚਣ ਆਏ ਹੋ? ਉਧਰੋਂ ਜਵਾਬ ਆਉਂਦਾ ਹੈ, ਮੈਂ ਨੇੜੇ ਦੇ ਪਿੰਡ ਤੋਂ Ajnala ਖਰੀਦਦਾਰੀ ਲਈ ਆਈ ਹਾਂ, ਪਰ Ajnala 'ਚ ਕਿਤੇ ਵੀ ਬਾਥਰੂਮ ਨਹੀਂ ਹੈ, ਕੀ ਮੈਂ ਤੁਹਾਡਾ ਬਾਥਰੂਮ ਇਸਤੇਮਾਲ ਕਰ ਸਕਦੀ ਹਾਂ? Ajnala 'ਚ ਇਹ ਘਟਨਾ ਆਮ ਹੈ ਕਿਉਂਕਿ ਇੱਥੇ ਜਨਤਕ ਥਾਂ ਤੋਂ ਦੂਰ ਕਿਸੇ ਵੀ ਤਰ੍ਹਾਂ ਦੇ ਬਾਥਰੂਮ ਦੀ ਕੋਈ ਵਿਵਸਥਾ ਨਹੀਂ ਹੈ। ਖਾਸ ਤੌਰ ਤੇ ਔਰਤਾਂ ਨੂੰ ਕਈ ਵਾਰ ਅਜਿਹੀ ਘਟਨਾਵਾਂ ਨਾਲ ਦੋ ਚਾਰ ਹੋਣਾ ਪੈਂਦਾ ਹੈ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਪੁਰਸ਼ ਤਾਂ ਬੇਸ਼ਰਮੀ ਨਾਲ ਕਿਸੇ ਤਰ੍ਹਾਂ ਜੁਗਾੜ ਕਰਕੇ ਸਾਰ ਲੈਂਦੇ ਨੇ, ਪਰ ਔਰਤਾਂ ਲਈ ਬੜੀਆਂ ਦਿੱਕਤਾਂ ਦਰਪੇਸ਼ ਆਉਂਦੀਆਂ ਨੇ। ਇਸ ਕਰਕੇ ਉਹਨਾਂ ਨੇ ਮੰਗ ਕੀਤੀ ਕਿ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੱਢਿਆ ਜਾਵੇ।
ਮਤਲਬ ਕਿ Punjab ਸਰਕਾਰ ਆਪਣੀ ਮਿਊਨਿਸਪਲ ਕਮੇਟੀ Ajnala, ਬੜੀ ਸ਼ਰਮਨਾਕ ਗੱਲ ਆ ਵੀ ਇੱਥੇ ਮਤਲਬ ਦੂਰੋਂ ਦੂਰੋਂ ਮਤਲਬ ਲੋਕ ਦਾ ਪਿੰਡਾਂ 'ਚੋਂ ਕੱਪੜਾ ਲੈਣ ਵਾਸਤੇ ਆਉਂਦੇ, ਵਪਾਰੀ ਆਉਂਦੇ ਨੇ ਇੱਥੇ ਭਾਈ। ਮਤਲਬ ਕਿ ਨਾ ਕੋਈ ਸ਼ੌਚਾਲਿਆ ਤੇ ਨਾ ਕੋਈ ਬਾਥਰੂਮ ਆ। ਇੰਨੀ ਜ਼ਿਆਦਾ ਤੰਗੀ ਹੁੰਦੀ ਉਹਨਾਂ ਨੂੰ ਵੀ ਮਤਲਬ ਕਿ ਕੰਧਾਂ ਨਾਲ ਖਲੋ ਖਲੋ ਕੇ ਬਾਥਰੂਮ ਕਰਨਾ ਪੈਂਦਾ। ਉੱਥੇ ਵੀ ਲਿਖਿਆ ਹੁੰਦਾ, ਕੁੱਤੇ ਦੇ ਪੁੱਤ ਇੱਥੇ ਨਾ ਮੂਤ। ਮਤਲਬ ਇਹ ਤੇ ਇਨਸਾਨ ਨੂੰ ਗੱਲ ਕੱਢੀ ਜਾਂਦੀ ਹੈ, ਸਰਕਾਰ ਥੋੜ੍ਹੀ। ਸਰਕਾਰ ਤੇ ਕੁੰਭਕਰਨ ਨਹੀਂ ਸੁੱਤੀ, ਉਹਨੂੰ ਚਾਹੀਦਾ ਵੀ ਇੱਥੇ ਬਾਥਰੂਮ ਬਣਿਆ ਜਾਵੇ ਜਾਂ ਮਤਲਬ ਕੋਈ ਕਿਤੇ ਮਤਲਬ ਕਿ ਬਣਾ ਦੇਣ, ਪੈਸੇ ਲੈ ਕੇ ਮਤਲਬ ਬਾਥਰੂਮ ਬੰਦਾ ਕਰ ਲਵੇ ਤੇ ਬੰਦੇ ਜਾਨ ਸੌਖੀ ਰਹਿੰਦੀ ਆ। ਮੰਨ ਲਓ ਸਾਡੀਆਂ ਬੀਬੀਆਂ ਭੈਣਾਂ ਇੱਥੇ ਆਉਂਦੀਆਂ, ਉਹ ਕਿੱਥੇ ਬਾਥਰੂਮ ਕਰਨ?
15 ਸਾਲ ਤੋਂ ਸਾਡੇ Ajnala ਸ਼ਹਿਰ ਦੇ ਵਿੱਚ ਕਿਤੇ ਵੀ ਬਾਥਰੂਮ ਨਹੀਂ ਬਣਿਆ। ਅਕਾਲੀ ਸਰਕਾਰ ਨੇ ਵੀ 10 ਸਾਲ ਕੱਢੇ ਆ, ਉਹਦੇ ਵਿੱਚ ਵੀ ਰੋਣਾ ਬਾਥਰੂਮ ਦਾ ਸੀਗਾ। ਲੇਡੀਜ਼ ਨੂੰ ਇੰਨੀ ਕੁ ਬਾਥਰੂਮ ਦੀ ਪ੍ਰੋਬਲਮ ਆਉਂਦੀ ਆ ਕਿ ਕਿਹਾ ਨਹੀਂ ਜਾ ਸਕਦਾ। ਉਹ ਵਿਚਾਰੀਆਂ ਬਾਥਰੂਮ ਕਰਨ ਦੇ ਮਾਰੇ ਕਿਤੇ ਹੋਸਪਿਟਲ 'ਚ ਵੜ ਜਾਂਦੀਆਂ ਵਿਚਾਰੀ, ਕਦੀ ਕਿਤੇ ਵੜ ਜਾਂਦੀਆਂ।
ਬਾਥਰੂਮ ਬਾਰੇ Punjab ਸਰਕਾਰ ਤੋਂ ਅਤੇ ਨਗਰ ਪੰਚਾਇਤ Ajnala ਤੋਂ ਮੰਗ ਕਰਦੇ ਹਾਂ ਕਿ ਅਜਨਾਲੇ ਸ਼ਹਿਰ ਦੇ ਵਿੱਚ ਬਾਥਰੂਮਾਂ ਦੀ ਬਹੁਤ ਹੀ ਜ਼ਿਆਦਾ ਘਾਟ ਆ। ਇਹ ਨਗਰ ਪੰਚਾਇਤ Punjab ਦੀ ਕਾਫੀ ਜ਼ਿਆਦਾ, ਮਤਲਬ Ajnala ਤਹਿਸੀਲ ਜਿਹੜੀ ਆ, ਦਿਹਾਤੀ ਆਧਾਰ 'ਤੇ ਬਹੁਤ ਜ਼ਿਆਦਾ ਪਿੰਡ ਪੈਂਦੇ ਨੇ, ਬਹੁਤ ਹੀ ਪਿੰਡਾਂ ਤੋਂ ਦੁਨੀਆ ਲੇਡੀਜ਼ ਆਉਂਦੇ ਨੇ, ਪਰ ਉਹਨਾਂ ਨੂੰ ਬਾਥਰੂਮ ਦੀ ਆਉਣ ਦੀ ਬਹੁਤ ਦਿੱਕਤ ਆਉਂਦੀ ਆ। ਅਤੇ ਅਸੀਂ ਨਗਰ ਪੰਚਾਇਤ ਕੋਲ ਅਤੇ Punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਅਜਨਾਲੇ ਸ਼ਹਿਰ 'ਚ ਬਾਥਰੂਮ ਜਿਹੜੇ ਨੇ ਬਣਾਏ ਜਾਣ, ਤਾਂ ਕਿ ਜਿਹੜੀ ਇਹ ਪ੍ਰੋਬਲਮ ਨੂੰ ਸੋਲਵ ਕੀਤਾ ਜਾਵੇ।
ਇਸ ਸੰਬੰਧੀ ਜਦੋਂ ਨਗਰ ਪੰਚਾਇਤ Ajnala ਦੇ ਸੈਨੇਟਰੀ ਇੰਸਪੈਕਟਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ Swacch Bharatabhiyan ਤਹਿਤ ਪੈਸੇ ਤਾਂ ਆਏ ਨੇ ਤੇ ਉਹਨਾਂ ਵੱਲੋਂ ਟੈਂਡਰ ਵੀ ਜਾਰੀ ਕੀਤੇ ਗਏ ਸੀ, ਪਰ ਕਿਸੇ ਵੱਲੋਂ ਭਰਿਆ ਨਹੀਂ ਗਿਆ।
ਸਾਡੇ ਕੋਲ ਨਾ ਸਵੱਛ ਭਾਰਤ ਸਕੀਮ ਤਹਿਤ 8,49,342, 50% ਰਾਸ਼ੀ 26 ਸੀਟਾਂ ਲਈ ਆਈ ਹੈ ਤੇ ਅਸੀਂ ਸ਼ਹਿਰ ਦੇ ਵਿੱਚ ਕੁਝ ਜਗ੍ਹਾ ਸਾਈਟਾਂ ਸਿਲੈਕਟ ਕੀਤੀਆਂ ਨੇ ਤੇ ਇਹਨਾਂ ਦੇ ਅਸੀਂ ਅੱਗੇ ਦੋ ਵਾਰੀ ਟੈਂਡਰ ਲਗਾਏ ਸੀਗੇ ਤੇ ਕਿਸੇ ਨੇ ਟੈਂਡਰ ਫਿਲ ਨਹੀਂ ਕੀਤਾ। ਹੁਣ ਫਿਰ ਦੁਬਾਰਾ ਟੈਂਡਰ ਲਗਾਏ ਜਾ ਰਹੇ ਤੇ ਜਦੋਂ ਟੈਂਡਰ ਭਰਨਗੇ ਤੇ ਨਾਲ ਦੀ ਨਾਲ ਹੀ ਇਹ ਸ਼ਹਿਰ ਦੀਆਂ ਵੱਖ-ਵੱਖ ਜਗ੍ਹਾ ਤੇ 26 ਸੀਟਾਂ ਜਿਹੜੀਆਂ ਵਾ, ਉਹਨਾਂ ਨੂੰ ਬਣਵਾ ਦਿੱਤਾ ਜਾਏਗਾ। ਪਬਲਿਕ ਟਾਇਲਟ ਤੇ ਕਮਿਊਨਿਟੀ ਟਾਇਲਟ ਲੋਕਾਂ ਦੇ ਵਰਤਣ ਵਾਸਤੇ ਬਣਵਾ ਦਿੱਤੇ ਜਾਣਗੇ।
ਵੈਸੇ ਤਾਂ Narendra Modi ਵੱਲੋਂ Swacch Bharatabhiyan ਤਹਿਤ ਪਿੰਡਾਂ 'ਚ ਕਿੰਨੇ ਹੀ ਬਾਥਰੂਮ ਬਣਾਉਣ ਦਾ ਦਾਅਵਾ ਕੀਤਾ ਜਾਂਦਾ ਹੈ, ਪਰ ਅੰਕੜਿਆਂ ਤੇ ਜ਼ਮੀਨੀ ਹਕੀਕਤ ਦਾ ਫਰਕ ਤੁਸੀਂ ਖੁਦ ਵੇਖ ਹੀ ਲਿਆ। Ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।